ਪਿਓ ਨੂੰ ਦੂਜੀਆਂ ਫਿਲਮਾਂ ਵੇਖਣ ਦਾ ਸ਼ੌਂਕ ਹੁੰਦਾ ਬਹੁਤ ਜ਼ਿਆਦਾ। ਪਿਓ ਨੂੰ ਬਹੁਤ ਜ਼ਿਆਦਾ ਆਦਤ ਲੱਗ ਜਾਂਦੀ ਹੈ ਦੂਜੀਆਂ ਫਿਲਮਾਂ ਦੇਖਣ ਦੀ। ਇੱਕ ਦਿਨ ਧੀ ਆਪਦੇ ਕਮਰੇ ਵਿੱਚ ਮੋਧੀ ਲੰਮੇ ਪਈ ਹੁੰਦੀ ਹੈ, ਕਿਤਾਬ ਪੜ੍ਹ ਰਹੀ ਹੁੰਦੀ ਹੈ। ਫਿਰ ਪਿਓ ਨੇ ਜੋ ਆਪਣੀ ਧੀ ਨਾਲ ਕੀਤਾ, ਉਹ ਸੁਣ ਕੇ ਇੱਕ ਵਾਰੀ ਬੰਦੇ ਦੇ ਕੰਨਾਂ 'ਚ ਉਂਗਲਾਂ ਪੈ ਜਾਂਦੀਆਂ ਨੇ, ਬੰਦੇ ਦੀ ਰੂਹ ਕੰਬ ਜਾਂਦੀ ਹੈ ਵੀ ਹਾਏ ਓ ਰੱਬਾ, ਆਹ ਕੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਹੈ, ਕਹਾਣੀ ਹੈਗੀ ਆ ਪਟਿਆਲੇ ਦੀ। ਪਟਿਆਲੇ ਵਿੱਚ ਇੱਕ ਪੈਂਦੀ ਹੈ ਜਗਦੀਸ਼ ਕਲੋਨੀ ਤੇ ਉੱਥੋਂ ਦਾ ਰਹਿਣ ਵਾਲਾ ਸੀ ਜਸ਼ਪਾਲ ਸਿੰਘ। ਜਿਹੜਾ ਜਸ਼ਪਾਲ ਸਿੰਘ ਸੀਗਾ, ਇਹ ਮਾਲਵਾ ਗ੍ਰਾਮੀਣ ਬੈਂਕ ਦਾ ਮੈਨੇਜਰ ਸੀਗਾ। ਜਸ਼ਪਾਲ ਸਿੰਘ ਦਾ ਵਿਆਹ 1993 ਦੇ ਵਿੱਚ ਜਿਹੜੀ ਔਰਤ ਦੇ ਨਾਲ ਹੁੰਦਾ, ਉਹ ਕੋਆਪਰੇਟਿਵ ਬੈਂਕ ਦੇ ਵਿੱਚ ਮੁਲਾਜ਼ਮ ਹੁੰਦੀ ਹੈ। ਇਹਨਾਂ ਦੋਨਾਂ ਨੇ ਲਵ ਮੈਰਿਜ ਕਰਾਈ ਹੁੰਦੀ ਹੈ। ਚਲੋ ਜੀ, ਉਸ ਤੋਂ ਬਾਅਦ ਇਹਨਾਂ ਦੇ ਘਰੇ ਇੱਕ ਬੇਟੀ ਪੈਦਾ ਹੋਈ ਸੰਗੀਤ ਕੌਰ, ਤੇ ਉਸ ਤੋਂ ਬਾਅਦ ਇੱਕ ਬੇਟਾ ਪੈਦਾ ਹੁੰਦਾ। ਜ਼ਿੰਦਗੀ ਬਹੁਤ ਸੋਹਣੀ ਚੱਲ ਰਹੀ ਹੁੰਦੀ ਹੈ। ਜਿਹੜਾ ਜਸ਼ਪਾਲ ਸਿੰਘ ਹੁੰਦਾ, ਇਹਨੂੰ 2005 ਦੇ ਵਿੱਚ ਆ ਕੇ ਕ੍ਰਾਈਮ ਫਿਲਮਾਂ ਦੇਖਣ ਦੀ, ਕ੍ਰਾਈਮ ਸੀਰੀਅਲ ਦੇਖਣ ਦੀ ਬਹੁਤ ਜ਼ਿਆਦਾ ਆਦਤ ਲੱਗ ਜਾਂਦੀ ਹੈ। ਇੱਕ ਤਰ੍ਹਾਂ ਦਾ ਇਹਨੂੰ ਨਸ਼ਾ ਲੱਗ ਜਾਂਦਾ ਕ੍ਰਾਈਮ ਸੀਰੀਅਲ ਤੇ ਕ੍ਰਾਈਮ ਫਿਲਮਾਂ ਦੇਖਣ ਦਾ। ਇਹ ਬੰਦਾ ਜਦੋਂ ਵੀ ਬੈਂਕ ਤੋਂ ਘਰੇ ਆਇਆ ਕਰੇ, ਇਹ ਆ ਕੇ ਕ੍ਰਾਈਮ ਸੀਰੀਅਲ ਦੇਖਿਆ ਕਰੇ, ਰਾਤ ਨੂੰ ਕ੍ਰਾਈਮ ਫਿਲਮਾਂ ਦੇਖਿਆ ਕਰੇ। ਹਰ ਟਾਈਮ ਇਹਦਾ ਧਿਆਨ ਕ੍ਰਾਈਮ ਸੀਰੀਅਲ ਤੇ ਕ੍ਰਾਈਮ ਫਿਲਮਾਂ ਦੇ ਵਿੱਚ ਰਹਿੰਦਾ ਸੀਗਾ। ਇਸੇ ਤਰ੍ਹਾਂ ਇੱਕ ਦਿਨ ਇਹ ਬੰਦਾ ਇੱਕ ਫਿਲਮ ਦੇਖਦਾ, ਜਿਹਦੇ ਵਿੱਚ ਇਹ ਕੀ ਦੇਖਦਾ ਕਿ ਘਰ ਵਾਲਾ ਤੇ ਘਰ ਵਾਲੀ ਹੁੰਦੇ ਆ, ਉਹਨਾਂ ਨੇ ਲਵ ਮੈਰਿਜ ਕਰਾਈ ਹੁੰਦੀ ਹੈ। ਜਿਹੜੀ ਘਰ ਵਾਲੀ ਹੁੰਦੀ ਹੈ, ਉਹ ਕਿਸੇ ਹੋਰ ਬੈਂਕ ਦੇ ਵਿੱਚ ਨੌਕਰੀ ਕਰਦੀ ਹੁੰਦੀ ਹੈ ਤੇ ਘਰ ਵਾਲਾ ਕਿਸੇ ਹੋਰ ਬੈਂਕ 'ਚ ਨੌਕਰੀ ਕਰਦਾ ਹੁੰਦਾ। ਤੇ ਉਸ ਫਿਲਮ ਦੇ ਵਿੱਚ ਜਿਹੜੀ ਘਰ ਵਾਲੀ ਹੁੰਦੀ ਆ, ਉਹ ਜਿਹੜੇ ਬੈਂਕ ਵਿੱਚ ਨੌਕਰੀ ਕਰਦੀ ਹੁੰਦੀ ਆ, ਉੱਥੇ ਕੋਈ ਆਪਦਾ ਆਸ਼ਕ ਪੱਟ ਲੈਂਦੀ ਆ, ਉਹਦੇ ਨਾਲ ਖੇਹ ਖਾਣ ਲੱਗ ਜਾਂਦੀ ਹੈ ਤੇ ਘਰ ਵਾਲੇ ਦੀ ਅੱਖਾਂ 'ਚ ਘੱਟਾ ਪਾਉਣ ਲੱਗ ਜਾਂਦੀ ਹੈ। ਹੁਣ ਉਹ ਫਿਲਮ ਜਸ਼ਪਾਲ ਸਿੰਘ ਨੇ ਲਗਭਗ 50 ਤੋਂ 60 ਵਾਰ ਦੇਖੀ ਤੇ ਉਹ ਫਿਲਮ ਜਸ਼ਪਾਲ ਸਿੰਘ ਦੇ ਦਿਮਾਗ ਤੇ ਐਡੀ ਕੁ ਭਾਰੂ ਹੋ ਜਾਂਦੀ ਹੈ ਵੀ ਗੱਲਾਂ ਛੱਡ ਦਿਓ। ਜਸ਼ਪਾਲ ਸਿੰਘ ਨੂੰ ਉਸ ਫਿਲਮ ਵਾਲੀ ਔਰਤ ਦੇ ਵਿੱਚੋਂ ਆਪਦੀ ਘਰ ਵਾਲੀ ਦਿਸਣ ਲੱਗ ਜਾਂਦੀ ਹੈ। ਉਹ ਫਿਲਮ ਦੇਖ ਦੇਖ ਕੇ ਜਸ਼ਪਾਲ ਸਿੰਘ ਨੂੰ ਐਂ ਲੱਗਦਾ ਹੈ ਵੀ ਸ਼ਾਇਦ ਮੇਰੀ ਘਰ ਵਾਲੀ ਇਹ ਸਾਰਾ ਕੁਝ ਕਰਦੀ ਹੈ। ਮੇਰੀ ਘਰ ਵਾਲੀ ਦੂਜੇ ਬੈਂਕ 'ਚ ਨੌਕਰੀ ਕਰਦੀ ਹੈ, ਮੈਂ ਦੂਜੇ 'ਚ ਕਰਦਾ। ਮੇਰੀ ਘਰ ਵਾਲੀ ਉੱਥੇ ਕੋਈ ਆਪਦਾ ਆਸ਼ਕ ਪੱਟ ਕੇ ਬੈਠੀ ਹੋਊਗੀ ਤੇ ਮੇਰੀ ਅੱਖਾਂ 'ਚ ਘੱਟਾ ਪਾ ਰਹੀ ਹੋਊਗੀ। ਕਹਿਣ ਦਾ ਮਤਲਬ ਕਿ ਜਸ਼ਪਾਲ ਸਿੰਘ ਨੂੰ ਹੱਦੋਂ ਜ਼ਿਆਦਾ ਸ਼ੱਕ ਹੋ ਜਾਂਦਾ ਆਪਣੀ ਘਰ ਵਾਲੀ ਦੇ ਉੱਪਰ ਇੱਕ ਫਿਲਮਾਂ ਦੇਖ ਦੇਖ ਕੇ। ਚਲੋ ਜੀ, ਜਸ਼ਪਾਲ ਸਿੰਘ ਨੇ ਆਪਦੀ ਘਰ ਵਾਲੀ ਨੂੰ ਤਾਨੇ ਮਿਹਣੇ ਮਾਰਨੇ ਸ਼ੁਰੂ ਕਰਤੇ ਵੀ ਤੂੰ ਜਿੱਥੇ ਨੌਕਰੀ ਕਰਦੀ ਆਂ, ਉੱਥੇ ਤੂੰ ਕੋਈ ਆਪਦਾ ਆਸ਼ਕ ਰੱਖਿਆ ਹੋਊਗਾ, ਮੈਨੂੰ ਤੂੰ ਪਾਗਲ ਬਣਾਉਣੀ ਐ। ਇਸ ਤੋਂ ਇਲਾਵਾ ਜਸ਼ਪਾਲ ਸਿੰਘ ਆਪਦੀ ਘਰ ਵਾਲੀ ਨੂੰ ਇਹ ਵੀ ਗੱਲ ਕਿਹਾ ਕਰੇ ਕਿ ਜਿਹੜੇ ਆ ਦੋ ਜਵਾਕ ਨੇ, ਇਹ ਮੇਰੇ ਨਹੀਂ ਹੈਗੇ, ਇਹ ਵੀ ਤੇਰੇ ਆਸ਼ਕ ਦੇ ਹੀ ਹੋਣਗੇ। ਹੁਣ ਘਰ ਵਾਲੀ ਬਹੁਤ ਸਮਝਾਉਂਦੀ ਆ ਆਪਦੇ ਘਰ ਵਾਲੇ ਨੂੰ, ਜਾਣੀ ਕਿ ਜਸ਼ਪਾਲ ਸਿੰਘ ਨੂੰ, ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ, ਸ਼ੱਕ ਦੇ ਨਾਲ ਘਰ ਬਰਬਾਦ ਹੋ ਜਾਂਦੇ ਆ, ਆਪਣੇ ਬੱਚੇ ਆ, ਆਪਾਂ ਦੋਨੇ ਜੀ ਵਧੀਆ ਨੌਕਰੀ ਕਰਦੇ ਆ, ਤੂੰ ਇਹਨਾਂ ਗੱਲਾਂ ਤੋਂ ਹਟ ਜਾ, ਤੈਨੂੰ ਆ ਕ੍ਰਾਈਮ ਫਿਲਮਾਂ ਲੈ ਕੇ ਬਹਿ ਜਾਣਗੀਆਂ, ਤੂੰ ਉਹ ਫਿਲਮਾਂ ਦੇਖ ਦੇਖ ਕੇ ਤੂੰ ਸਾਰਾ ਪਰਿਵਾਰ ਖਰਾਬ ਕਰ ਲੈਣਾ। ਪਰ ਜਸ਼ਪਾਲ ਸਿੰਘ ਨੂੰ ਐਂ ਲੱਗਦਾ ਕਿ ਮੇਰੇ ਤੇ ਫਿਲਮਾਂ ਬਿਲਕੁਲ ਵੀ ਭਾਰੂ ਨਹੀਂ ਹੈਗੀਆਂ, ਪਰ ਮੇਰੀ ਘਰ ਵਾਲੀ ਗਲਤ ਆ। ਫਿਰ ਜਸ਼ਪਾਲ ਸਿੰਘ ਆਪਣੀ ਘਰ ਵਾਲੀ ਨੂੰ ਕਹਿੰਦਾ ਕਿ ਮੈਂ ਤੈਨੂੰ ਨਹੀਂ ਰੱਖਣਾ। ਪਰ ਘਰ ਵਾਲੀ ਫਿਰ ਵੀ ਸੋਚਦੀ ਹੈ ਵੀ ਦੋ ਬੱਚੇ ਨੇ, ਘਰ ਖਰਾਬ ਹੋ ਜਾਊਗਾ। ਉਹ ਕੋਸ਼ਿਸ਼ ਕਰਦੀ ਹੈ ਵੀ ਚੱਲ ਕੋਈ ਨਹੀਂ, ਥੋੜਾ ਸਮਾਂ ਹੀ ਲੜੂਗਾ ਝਗੜੂਗਾ, ਹੌਲੀ ਹੌਲੀ ਠੀਕ ਹੋ ਜਾਊਗਾ, ਸਾਡਾ ਘਰ ਬਚਿਆ ਰਹੂਗਾ। ਪਰ ਇਹ ਪਤੰਦਰ ਫਿਰ ਆਪਦੇ ਦੋਨਾਂ ਬੱਚਿਆਂ ਨੂੰ ਤੇ ਘਰ ਵਾਲੀ ਨੂੰ ਖਤਮ ਕਰਨ ਦਾ ਪਲਾਨ ਬਣਾ ਲੈਂਦਾ। ਇਹ ਬੰਦਾ ਕੀ ਕਰਦਾ, ਘਰੇ ਚਾਰ ਸਿਲੰਡਰ ਜੋੜ ਕੇ ਉਹਨਾਂ ਦੇ ਟਾਈਮਰ ਲਾ ਦਿੰਦਾ ਤੇ ਆਪ ਘਰੋਂ ਨਿਕਲ ਜਾਂਦਾ।
ਇਹਨੂੰ ਐਂ ਲੱਗਦਾ ਕਿ ਮੈਂ ਟਾਈਮਰ ਲਾ ਆਇਆ, ਹੁਣ ਘਰੇ ਬਹੁਤ ਵੱਡਾ ਧਮਾਕਾ ਹੋਊਗਾ, ਦੋਨੇ ਬੱਚੇ ਵੀ ਉੱਡ ਜਾਣਗੇ, ਘਰ ਵਾਲੀ ਵੀ ਉੱਡ ਜੂਗੀ, ਸਿਆਪਾ ਲਹਿ ਜੂਗਾ, ਨਾਲੇ ਮੈਂ ਕਿਸੇ ਗੱਲ ਦੇ ਵਿੱਚ ਨਹੀਂ ਫਸਦਾ, ਲੋਕਾਂ ਨੂੰ ਐਂ ਲੱਗੂਗਾ ਵੀ ਗੈਸ ਫਟ ਗਿਆ, ਪਰਿਵਾਰ ਖਤਮ ਹੋ ਗਿਆ। ਜਦੋਂ ਇਹ 2-4 ਘੰਟਿਆਂ ਬਾਅਦ ਘਰੇ ਆਉਂਦਾ, ਆਉਂਦੇ ਨੂੰ ਸਭ ਸੁੱਖ ਸਾਂਦ ਹੁੰਦੀ ਆ, ਕਿਉਂਕਿ ਉਹ ਟਾਈਮਰ ਨੇ ਕੋਈ ਕੰਮ ਹੀ ਨਹੀਂ ਕੀਤਾ ਹੁੰਦਾ, ਸਿਲੰਡਰ ਉਸੇ ਤਰ੍ਹਾਂ ਪਏ ਹੁੰਦੇ ਆ। ਇਹ ਘਰੇ ਆ ਕੇ ਸੌਂ ਜਾਂਦਾ, 2-4 ਘੰਟਿਆਂ ਬਾਅਦ ਇੱਕ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ। ਜਦੋਂ ਇੱਕ ਸਿਲੰਡਰ ਨੂੰ ਅੱਗ ਲੱਗ ਜਾਂਦੀ, ਜਸਪਾਲ ਸਿੰਘ ਭੱਜ ਕੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦਾ, ਥੋੜਾ ਬਹੁਤ ਇਹ ਆਪ ਵੀ ਝੁਲਸ ਜਾਂਦਾ। ਜਦੋਂ ਹੁਣ ਘਰ ਵਾਲੀ ਨੇ ਦੇਖਿਆ ਵੀ ਸਾਡੇ ਘਰੇ ਦੋ ਸਿਲੰਡਰ ਸੀ ਤੇ ਦੋ ਹੋਰ ਸਿਲੰਡਰ ਕਿਵੇਂ ਆ ਗਏ, ਫਿਰ ਉਹਦਾ ਸ਼ੱਕ ਜਾਂਦਾ ਜਸਪਾਲ ਸਿੰਘ ਦੇ ਉੱਪਰ ਕਿ ਇਸ ਬੰਦੇ ਨੇ ਕੋਈ ਚਾਲ ਖੇਡਣੀ ਸੀ ਅੱਜ, ਇਹਨੇ ਸਾਨੂੰ ਖਤਮ ਕਰਨਾ ਸੀਗਾ, ਇਹ ਬੰਦਾ ਹੁਣ ਇਸ ਹੱਦ ਤੱਕ ਗਿਰ ਚੁੱਕਿਆ। ਚਲੋ ਜੀ, ਫਿਰ ਘਰ ਵਾਲੀ ਸੋਚਦੀ ਹੈ ਵੀ ਹੁਣ ਇਹਦੇ ਨਾਲ ਰਹਿਣ ਦਾ ਕੋਈ ਫਾਇਦਾ ਨਹੀਂ, ਇਹ ਤਾਂ ਹੁਣ ਮਾਰਨ ਤੱਕ ਆ ਗਿਆ ਸਾਨੂੰ, ਹਨਾ, ਵੀ ਇਹਦੇ ਨਾਲੋਂ ਅੱਡ ਹੋਣ 'ਚ ਹੀ ਫਾਇਦਾ। ਫਿਰ 2008 ਦੇ ਵਿੱਚ ਇਹ ਦੋਨੇ ਜੀ ਅਲੱਗ-ਅਲੱਗ ਹੋ ਜਾਂਦੇ ਆ ਤੇ ਫਿਰ ਇਹਨਾਂ ਦਾ ਤਲਾਕ ਦਾ ਕੇਸ ਚੱਲਦਾ। ਜਿਹੜੇ ਦੋਨੇ ਬੱਚੇ ਹੁੰਦੇ ਆ, ਸੰਗੀਤ ਕੌਰ ਤੇ ਉਹਦਾ ਛੋਟਾ ਭਰਾ, ਇਹ ਆਪਦੀ ਮਾਂ ਨਾਲ ਹੋ ਜਾਂਦੇ ਆ, ਜਸਪਾਲ ਸਿੰਘ ਇਕੱਲਾ ਹੋ ਜਾਂਦਾ। ਜਸਪਾਲ ਸਿੰਘ ਕੋਰਟ ਦੇ ਵਿੱਚ ਬੱਚਿਆਂ ਦੀ ਕਸਟਡੀ ਨੂੰ ਲੈ ਕੇ ਵੀ ਕੇਸ ਲਾਉਂਦਾ। ਚਲੋ ਜੀ, 2013 ਦੇ ਵਿੱਚ ਜਿਹੜੀ ਕੋਰਟ ਹੁੰਦੀ ਆ, ਉਹ ਇਹ ਗੱਲ ਕਹਿ ਦਿੰਦੀ ਹੈ ਕਿ ਇੱਕ ਬੱਚਾ ਪਿਓ ਨਾਲ ਰਹਿ ਸਕਦਾ। ਜਿਹੜਾ ਬੱਚਾ ਪਿਓ ਨਾਲ ਰਹੂਗਾ, 18 ਸਾਲ ਤੋਂ ਬਾਅਦ ਉਹਦੀ ਮਰਜ਼ੀ ਹੋਊਗੀ ਕਿ ਉਹਨੇ ਮਾਂ ਨਾਲ ਰਹਿਣਾ ਜਾਂ। ਹੁਣ ਜਦੋਂ ਇਸ ਗੱਲ ਦਾ ਪਤਾ ਜਸਪਾਲ ਸਿੰਘ ਦੀ ਘਰਵਾਲੀ ਨੂੰ ਲੱਗਦਾ ਕਿ ਕੋਰਟ ਨੇ ਆਹ ਮਨਜ਼ੂਰੀ ਦੇ ਦਿੱਤੀ, ਤਾਂ ਜਸਪਾਲ ਸਿੰਘ ਦੀ ਘਰਵਾਲੀ ਫਿਰ ਵੀ ਇਹ ਸੋਚਦੀ ਹੈ ਵੀ ਮੇਰੀ ਧੀ ਚੱਲ ਵੱਡੀ ਆ, ਵੀ ਇਹ 15 ਕੁ ਸਾਲਾਂ ਦੀ ਹੈਗੀ ਆ, ਮੈਂ ਇਹਨੂੰ ਪਿਓ ਕੋਲੇ ਭੇਜ ਦਿੰਨੀ ਆ, ਚੱਲ ਹੌਲੀ ਹੌਲੀ ਇਹ ਪਿਓ ਨੂੰ ਸਮਝਾਊਗੀ, ਕਿਤੇ ਨਾ ਕਿਤੇ ਸਾਡਾ ਘਰ ਫਿਰ ਵਸਦਾ ਰਹਿ ਜਾਊਗਾ, ਤਲਾਕ ਨਾ ਹੋਊਗਾ। ਮਾਂ ਨੇ ਫਿਰ ਵੀ ਸਿਆਣਪ ਸੋਚੀ ਵੀ ਚੱਲ ਮੇਰਾ ਘਰ ਵਸਦਾ ਰਹਿ ਜੇ, ਮੇਰੇ ਬੱਚਿਆਂ ਨੂੰ ਮਾਂ ਪਿਓ ਦਾ ਪਿਆਰ ਮਿਲਦਾ ਰਹੂਗਾ, ਚੱਲ ਮੈਂ ਧੀ ਨੂੰ ਭੇਜ ਦਿੰਨੀ ਆ, ਚੱਲ ਇਹ ਪਿਓ ਕੋਲ ਰਹੂਗੀ, ਪਿਓ ਨਾਲ ਘੁਲ ਮਿਲ ਜਾਊਗੀ, ਪਿਓ ਨੂੰ ਸਮਝਾਊਗੀ, ਪਿਓ ਸ਼ਾਇਦ ਹੌਲੀ ਹੌਲੀ ਸਮਝ ਜੇ, ਦਿਲ ਚੋਂ ਸਾਰਾ ਸ਼ੱਕ ਨਿਕਲ ਜੇ। ਚਲੋ ਜੀ, 2013 ਦੇ ਵਿੱਚ ਸੰਗੀਤ ਕੌਰ ਆਪਦੇ ਪਿਓ ਨਾਲ ਆ ਕੇ ਰਹਿਣ ਲੱਗ ਜਾਂਦੀ ਹੈ। ਹੁਣ ਜਸਪਾਲ ਸਿੰਘ ਉਹੀ ਕ੍ਰਾਈਮ ਫਿਲਮਾਂ ਦੇਖਿਆ ਕਰੇ, ਉਹੀ ਕ੍ਰਾਈਮ ਸੀਰੀਅਲ ਦੇਖਿਆ ਕਰੇ, ਡਿਊਟੀ ਜਾਇਆ ਕਰੇ, ਡਿਊਟੀ ਤੋਂ ਘਰ ਆ ਜਾਇਆ ਕਰੇ, ਇਹ ਸਾਰਾ ਕੁਝ ਉਹੀ ਦੇਖਦਾ ਰਿਹਾ ਕਰੇ। ਫਿਰ ਜਿਹੜਾ ਜਸਪਾਲ ਸਿੰਘ ਹੁੰਦਾ, ਇਹ ਆਪਦੀ ਧੀ ਸੰਗੀਤ ਕੌਰ ਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਣਾ ਸ਼ੁਰੂ ਕਰ ਦਿੰਦਾ। ਕਿਤੇ ਨਾ ਕਿਤੇ ਜਸਪਾਲ ਸਿੰਘ ਦੇ ਦਿਲ 'ਚ ਇਹ ਵੀ ਗੱਲ ਘੁੰਮ ਰਹੀ ਹੁੰਦੀ ਹੈ ਕਿ ਜਿਹੜੀ ਮੇਰੀ ਇਹ ਧੀ ਆ, ਇਹ ਮੇਰੀ ਨਹੀਂ ਹੈਗੀ, ਇਹ ਸ਼ਾਇਦ ਕਿਸੇ ਆਸ਼ਕ ਦੀ ਆ। ਜਿਹੜੀ ਧੀ ਹੁੰਦੀ ਆ, ਉਹਦੇ ਪਿਓ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਕਿ ਮੰਮਾ ਬਿਲਕੁਲ ਸਹੀ ਨੇ, ਤੁਸੀਂ ਮੰਮਾ ਨੂੰ ਲੈ ਆਓ, ਤੁਸੀਂ ਤਲਾਕ ਦੇ ਕੇਸ ਵਾਪਸ ਲੈ ਲਓ, ਜੇ ਕਰ ਲਓ, ਉਹ ਕਰ ਲਓ। ਤਾਂ ਜਸਪਾਲ ਸਿੰਘ ਦਾ ਸ਼ੱਕ ਹੋਰ ਗਹਿਰਾ ਹੋ ਜਾਂਦਾ ਕਿ ਇਹ ਆਪਦੀ ਮਾਂ ਦੀ ਬੜੀ ਹਮਾਇਤਨ ਬਣਦੀ ਆ, ਇਹ ਫਿਰ ਦੁਬਾਰਾ ਸਾਡੇ ਘਰ 'ਚ ਆਉਣਾ ਚਾਹੁੰਦੀ ਆ, ਇਹ ਕਿਤੇ ਨਾ ਕਿਤੇ ਮੇਰੇ ਨਾਲ ਧੋਖਾ ਕਰ ਰਹੀ ਹੈ। ਜਸਪਾਲ ਸਿੰਘ ਦਿਨ ਰਾਤ ਫਿਰ ਉਹ ਕ੍ਰਾਈਮ ਸੀਰੀਅਲ ਦੇਖਿਆ ਕਰੇ, ਕ੍ਰਾਈਮ ਫਿਲਮਾਂ ਦੇਖਿਆ ਕਰੇ। ਫਿਰ ਉਹ ਕ੍ਰਾਈਮ ਸੀਰੀਅਲ ਤੇ ਕ੍ਰਾਈਮ ਫਿਲਮਾਂ ਇੰਨੀਆਂ ਕੁ ਜਸਪਾਲ ਸਿੰਘ ਦੇ ਭਾਰੂ ਹੋ ਜਾਂਦੀਆਂ ਨੇ ਕਿ 22 ਫਰਵਰੀ 2014 ਨੂੰ ਜਿਹੜੀ ਸੰਗੀਤ ਕੌਰ ਹੁੰਦੀ ਹੈ, ਇਹ ਆਪਦੇ ਕਮਰੇ 'ਚ ਮੋਧੀ ਲੰਮੇ ਪਈ ਹੁੰਦੀ ਆ, ਕਿਤਾਬ ਪੜ੍ਹ ਰਹੀ ਹੁੰਦੀ ਆ।
ਤੇ ਜਿਹੜਾ ਜਸਪਾਲ ਸਿੰਘ ਹੁੰਦਾ, ਇਹ ਰਸੋਈ ਚੋਂ ਇੱਕ ਚਾਕੂ ਚੱਕ ਕੇ ਲਿਆਉਂਦਾ। ਚਾਕੂ ਚੱਕ ਕੇ ਆਪਦੀ ਧੀ ਕੋਲੇ ਆ ਜਾਂਦਾ। ਜਦੋਂ ਧੀ ਸਿੱਧੀ ਹੋ ਕੇ ਪਿਓ ਨਾਲ ਗੱਲ ਕਰਦੀ ਆ, ਜਦੋਂ ਇਹ ਆਪਦੀ ਧੀ ਤੇ ਵਾਰ ਕਰਨ ਲੱਗਦਾ, ਧੀ ਭੱਜ ਕੇ ਅੱਗੋਂ ਰੋਕਣ ਦੀ ਕੋਸ਼ਿਸ਼ ਕਰਦੀ ਆ ਤੇ ਇਹਦੇ ਵਾਲ ਹੱਥ 'ਚ ਆ ਜਾਂਦੇ ਆ ਕੁੜੀ ਦੇ। ਉਹ ਕਹਿੰਦੀ, "ਪਾਪਾ, ਤੁਸੀਂ ਆਹ ਕੀ ਕਰ ਰਹੇ ਹੋ?" ਇੰਨੇ ਟਾਈਮ ਨੂੰ ਇਹ ਬੰਦਾ ਸਾਲ ਹੀ ਨਾਲ ਹੀ ਵੱਢ ਦਿੰਦਾ। ਚਲੋ ਜੀ, ਧੀ ਵਿਚਾਰੀ ਫਿਰ ਮੂਧੀ ਡਿੱਗ ਪੈਂਦੀ ਆ, ਖੂਨ ਨਾਲ ਲੱਥ-ਪੱਥ ਹੋ ਜਾਂਦੀ ਆ। ਜਦੋਂ ਧੀ ਬਿਲਕੁਲ ਮਰ ਜਾਂਦੀ ਆ ਤੇ ਫਿਰ ਇਹ ਬੰਦਾ ਥਾਣੇ ਭੱਜ ਕੇ ਜਾਂਦਾ। ਥਾਣੇ ਜਾ ਕੇ ਪੁਲਿਸ ਨੂੰ ਕਹਿੰਦਾ ਕਿ ਮੈਂ ਲੁੱਟਿਆ ਗਿਆ, ਮੈਂ ਬਰਬਾਦ ਹੋ ਗਿਆ, ਮੇਰੀ ਧੀ ਦਾ ਕੋਈ ਕਤਲ ਕਰ ਗਿਆ। ਚਲੋ ਜੀ, ਪੁਲਿਸ ਆਉਂਦੀ ਆ, ਪੁਲਿਸ ਆ ਕੇ ਮੌਕਾ ਵੇਖਦੀ ਆ, ਫਿਰ ਉੱਥੋਂ ਸੈਂਪਲ ਲਏ ਜਾਂਦੇ ਆ, ਵਾਲਾਂ ਦਾ ਸੈਂਪਲ ਵੀ ਪੁਲਿਸ ਟੀਮ ਲੈ ਜਾਂਦੀ ਆ। ਇਸ ਤੋਂ ਇਲਾਵਾ ਲਾਸ਼ ਨੂੰ ਫਿਰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਫਿਰ ਜਸਪਾਲ ਸਿੰਘ ਦੇ ਬਿਆਨ ਲਏ ਜਾਂਦੇ ਆ, ਪਰ ਜਸਪਾਲ ਸਿੰਘ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ। ਜਸਪਾਲ ਸਿੰਘ ਕਹਿੰਦਾ ਕਿ ਮੈਂ ਡਿਊਟੀ ਤੋਂ ਆ ਕੇ ਦੇਖਿਆ, ਆਉਂਦਿਆਂ ਨੂੰ ਮੇਰੀ ਧੀ ਦਾ ਕਤਲ ਹੋਇਆ ਪਿਆ ਸੀਗਾ ਤੇ ਮੈਂ ਭੱਜ ਕੇ ਸਿੱਧਾ ਥਾਣੇ ਆ ਗਿਆ। ਫਿਰ ਪੁਲਿਸ ਨੇ ਪੁੱਛਿਆ ਤਾਂ ਘਰ ਦੇ ਵਿੱਚ ਕੌਣ ਕੌਣ ਆ? ਤਾਂ ਜਸਪਾਲ ਸਿੰਘ ਨੇ ਦੱਸਿਆ ਕਿ ਘਰ ਦੇ ਵਿੱਚ ਮੈਂ ਸੀ ਜਾਂ ਮੇਰੀ ਇਹ ਧੀ ਸੀ, ਇਸ ਤੋਂ ਇਲਾਵਾ ਇੱਕ ਸਾਡੀ ਪੋਚਾ ਲਾਉਣ ਵਾਲੀ ਸੀਗੀ, ਹੋਰ ਸਾਡੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਫਿਰ ਪੁਲਿਸ ਨੂੰ ਸ਼ੱਕ ਜਾਂਦਾ ਵੀ ਸ਼ਾਇਦ ਇਹ ਪੋਚਾ ਲਾਉਣੀ ਦਾ ਕੰਮ ਨਾ ਹੋਵੇ। ਚਲੋ ਜੀ, ਫਿਰ ਪੋਚਾ ਲਾਉਣ ਨੂੰ ਪੁੱਛਿਆ ਜਾਂਦਾ। ਪੋਚਾ ਲਾਉਣ ਵਾਲੀ ਨੇ ਕਿਹਾ ਕਿ ਉਸ ਦਿਨ ਘਰ ਅੰਦਰੋਂ ਲੌਕ ਸੀਗਾ, ਮੈਂ ਬਾਹਰੋਂ ਦਰਵਾਜ਼ਾ ਖੜਕਾ ਖੜਕਾ ਕੇ ਮੁੜ ਗਈ, ਮੈਂ ਘਰ ਦੇ ਅੰਦਰ ਐਂਟਰ ਨਹੀਂ ਹੋਈ। ਇਸ ਤੋਂ ਇਲਾਵਾ ਗਵਾਂਢ ਦੇ ਵਿੱਚ ਵੀ ਦੋ ਬੰਦੇ ਪੋਚਾ ਲਾਉਣੀ ਦੇ ਗਵਾਹ ਹੈਗੇ ਸੀਗੇ, ਕਿਉਂਕਿ ਜਦੋਂ ਪੋਚਾ ਲਾਉਣ ਵਾਲੀ ਆਈ, ਉਹਨੇ ਦਰਵਾਜ਼ਾ ਖੜਕਾਇਆ, ਫਿਰ ਉਹਨੇ ਗਵਾਂਢੀ ਨੂੰ ਪੁੱਛਿਆ ਕਿ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ, ਕਿ ਇਹ ਕਿਤੇ ਬਾਹਰ ਗਏ ਆ? ਗਵਾਂਢੀ ਨੇ ਕਿਹਾ ਸਾਨੂੰ ਨਹੀਂ ਪਤਾ। ਫਿਰ ਪੋਚਾ ਲਾਉਣ ਲਈ ਵਾਪਸ ਮੁੜ ਗਈ। ਹੁਣ ਪੁਲਿਸ ਕੋਲੇ ਇੱਕ ਹੀ ਬੰਦਾ ਫਿਰ ਰਹਿ ਗਿਆ, ਜਸਪਾਲ ਸਿੰਘ। ਫਿਰ ਪੁਲਿਸ ਨੇ ਜਸਪਾਲ ਸਿੰਘ ਨੂੰ ਪੁੱਛਿਆ ਕਿ ਤੇਰੀ ਘਰ ਵਾਲੀ ਕਿੱਥੇ ਆ? ਉਹ ਕਹਿੰਦਾ ਉਹ ਤਾਂ ਅੱਡ ਰਹਿੰਦੀ ਆ, ਉਹਦਾ ਤਲਾਕ ਦਾ ਮੇਰੇ ਨਾਲ ਕੇਸ ਚੱਲਦਾ। ਫਿਰ ਪੁਲਿਸ ਘਰ ਵਾਲੀ ਕੋਲੇ ਪਹੁੰਚਦੇ ਆ ਵੀ ਤੁਹਾਡੀ ਧੀ ਦਾ ਕਤਲ ਹੋ ਗਿਆ। ਜਦੋਂ ਘਰ ਵਾਲੀ ਨੂੰ ਇਹ ਗੱਲ ਦਾ ਪਤਾ ਲੱਗਦਾ, ਉਹ ਰੋਣ ਧੋਣ ਲੱਗ ਜਾਂਦੀ ਆ, ਉਹ ਪੁਲਿਸ ਨੂੰ ਕੋਈ ਬਿਆਨ ਨਹੀਂ ਦਿੰਦੀ। ਫਿਰ ਸੰਸਕਾਰ ਹੁੰਦਾ। ਜਦੋਂ ਸੰਸਕਾਰ ਹੁੰਦਾ, ਉਦੋਂ ਵੀ ਧੀ ਦੀ ਚਿਤਾ ਨੂੰ ਅੱਗ ਮਾਂ ਹੀ ਲਾਉਂਦੀ ਆ। ਜਿੰਨੀਆਂ ਵੀ ਮਰਗ ਦੀਆਂ ਸਾਰੀਆਂ ਰਸਮਾਂ ਰਿਵਾਜ ਹੁੰਦੇ, ਉਹ ਸਾਰੀਆਂ ਮਾਂ ਹੀ ਕਰਦੀ ਆ। ਹੁਣ ਪੁਲਿਸ ਨੇ ਸਾਰਾ ਕੁਝ ਦੇਖਿਆ ਵੀ ਜਿਹੜਾ ਜਸਪਾਲ ਸਿੰਘ ਆ, ਉਹ ਕਿਸੇ ਵੀ ਗੱਲ ਦੇ ਵਿੱਚ ਇਨਵੋਲਵ ਨਹੀਂ ਹੋ ਰਿਹਾ, ਵੀ ਅੱਗ ਵੀ ਮਾਂ ਨੇ ਲਾਈ ਆ, ਭੋਗ ਦੇ ਜੋ ਵੀ ਰੀਤੀ ਰਿਵਾਜ ਉਹ ਸਾਰੇ ਮਾਂ ਕਰਦੀ ਪਈ ਆ। ਭੋਗ ਪੈਣ ਤੋਂ ਬਾਅਦ ਫਿਰ ਘਰ ਵਾਲੀ ਨੂੰ ਪੁੱਛਿਆ ਜਸਪਾਲ ਸਿੰਘ ਦੀ ਨੂੰ ਵੀ ਤੁਸੀਂ ਅੱਡ ਕਿਉਂ ਰਹਿੰਦੇ ਹੋ? ਤਾਂ ਘਰ ਵਾਲੀ ਨੇ ਇਹ ਗੱਲ ਦੱਸੀ ਵੀ ਜਿਹੜਾ ਜਸਪਾਲ ਸਿੰਘ ਹੈ, ਕ੍ਰਾਈਮ ਫਿਲਮਾਂ ਦੇਖਣ ਦਾ ਬਹੁਤ ਸ਼ੌਕੀਨ ਆ, ਇਹ ਕ੍ਰਾਈਮ ਸੀਰੀਅਲ ਦੇਖਣ ਦਾ ਬਹੁਤ ਸ਼ੌਕੀਨ ਬੰਦਾ, ਇਹ ਮੇਰੇ ਤੇ ਸ਼ੱਕ ਕਰਦਾ ਸੀ ਬਹੁਤ ਜ਼ਿਆਦਾ। ਇਹ ਕਹਿੰਦਾ ਸੀ ਤੂੰ ਕਿਸੇ ਹੋਰ ਦੇ ਨਾਲ ਗੱਲਬਾਤ ਕਰਦੀ ਆ, ਜਿਹੜੇ ਇਹ ਬੱਚੇ ਨੇ ਵੀ ਕਿਸੇ ਹੋਰ ਦੇ ਨੇ, ਤੇਰੇ ਆਸ਼ਕ ਦੇ ਨੇ, ਮੇਰੇ ਨਹੀਂ ਹੈਗੇ। ਇਸ ਤੋਂ ਇਲਾਵਾ ਇਸ ਬੰਦੇ ਨੇ ਸਾਨੂੰ ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਵੀ ਕੀਤੀ। ਹੁਣ ਜਦੋਂ ਘਰ ਵਾਲੀ ਦੇ ਮੂੰਹੋਂ ਪੁਲਿਸ ਨੇ ਇਹ ਗੱਲ ਸੁਣੀ ਤਾਂ ਪੁਲਿਸ ਦਾ ਸ਼ੱਕ ਫਿਰ ਘੁੰਮ ਕੇ ਜਸਪਾਲ ਸਿੰਘ ਤੇ ਆ ਜਾਂਦਾ। ਫਿਰ ਜਸਪਾਲ ਸਿੰਘ ਦੀ ਪੁੱਛਗਿੱਛ ਦਿਨ ਤੋਂ 10 ਵਜੇ ਸ਼ੁਰੂ ਹੁੰਦੀ ਹੈ ਤੇ ਰਾਤ ਦੇ 12 ਵਜੇ ਤੱਕ ਚੱਲਦੀ ਹੈ। ਫਿਰ ਪੁਲਿਸ ਨੇ ਹੌਲੀ-ਹੌਲੀ ਵਾਰ-ਵਾਰ ਸਵਾਲ ਪੁੱਛ-ਪੁੱਛ ਕੇ ਜਸਪਾਲ ਸਿੰਘ ਨੂੰ ਮਨਾ ਲਿਆ। ਫਿਰ ਜਸਪਾਲ ਸਿੰਘ ਪੁਲਿਸ ਕੋਲੇ ਮੰਨ ਜਾਂਦਾ ਕਿ ਹਾਂ, ਮੈਂ ਕ੍ਰਾਈਮ ਫਿਲਮਾਂ ਬਹੁਤ ਜ਼ਿਆਦਾ ਦੇਖਦਾ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ। ਉਹ ਫਿਲਮਾਂ ਦੇਖ ਦੇਖ ਕੇ ਮੈਨੂੰ ਆਪਦੀ ਘਰਵਾਲੀ ਤੇ ਬਹੁਤ ਵੱਡਾ ਸ਼ੱਕ ਹੋ ਗਿਆ ਸੀਗਾ ਕਿ ਉਹ ਕਿਸੇ ਆਸ਼ਕ ਦੇ ਨਾਲ ਰਹਿੰਦੀ ਆ, ਜਿਹੜੇ ਇਹ ਬੱਚੇ ਨੇ ਇਹ ਵੀ ਉਹਦੇ ਆਸ਼ਕ ਦੇ ਨੇ। ਕਹਿੰਦਾ ਜਦੋਂ ਇਹ ਕੁੜੀ 2013 ਚ ਮੇਰੇ ਕੋਲੇ ਆ ਕੇ ਰਹਿਣ ਲੱਗ ਗਈ ਤਾਂ ਮੈਨੂੰ ਐਂ ਲੱਗਦਾ ਸੀਗਾ, ਕ੍ਰਾਈਮ ਫਿਲਮਾਂ ਵੇਖਦਾ ਸੀ ਮੈਂ ਬਹੁਤ ਜ਼ਿਆਦੀਆਂ, ਕਿ ਇਹ ਬੇਟੀ ਮੇਰੀ ਨਹੀਂ ਹੈਗੀ, ਇਹ ਉਹਦੇ ਆਸ਼ਕ ਦੀ ਆ। ਇਹ ਮੇਰੇ ਕੋਲੇ ਤਾਂ ਆਈ ਆ ਕਿਉਂਕਿ ਇਹ ਆਪਦੀ ਮਾਂ ਨੂੰ ਇਸ ਘਰ ਦੇ ਵਿੱਚ ਲਿਆਉਣਾ ਚਾਹੁੰਦੀ ਆ।
ਕਹਿੰਦਾ ਮੈਨੂੰ ਐ ਸੀ ਵੀ 18 ਸਾਲਾਂ ਤੋਂ ਬਾਅਦ ਇਹ ਫਿਰ ਆਪਦੀ ਮਾਂ ਨਾਲ ਜਾ ਕੇ ਰਹਿਣ ਲੱਗ ਜੂਗੀ, ਜਿਵੇਂ ਮਾਂ ਲੋਕਾਂ ਨਾਲ ਧੱਕੇ ਖਾਂਦੀ ਫਿਰਦੀ ਆ, ਇਹ ਵੀ ਉਵੇਂ ਆਪਦੇ ਆਸ਼ਕਾਂ ਨਾਲ ਧੱਕੇ ਖਾਊਗੀ ਤੇ ਨਾ ਤਾਂ ਮੇਰੇ ਵੱਜਣਾ ਕਿ ਹਾਂ, ਇਹ ਜਸਪਾਲ ਸਿੰਘ ਦੀ ਧੀ ਆ, ਇਹ ਫਲਾਣੇ ਆਪਦੇ ਆਸ਼ਕ ਨਾਲ ਫਿਰਦੀ ਆ। ਕਹਿੰਦਾ ਉਸ ਸ਼ੱਕ ਦੀ ਵਜ੍ਹਾ ਕਰਕੇ ਮੈਂ ਆਪਦੀ ਧੀ ਦਾ ਕਤਲ ਕਰਤਾ। ਫਿਰ ਜਸਪਾਲ ਸਿੰਘ ਦੇ ਕੇਸ ਚੱਲਿਆ ਤੇ ਜਸਪਾਲ ਸਿੰਘ ਨੂੰ ਉਮਰ ਕੈਦ ਹੋ ਗਈ। ਹੁਣ ਤੁਸੀਂ ਦੇਖੋ ਵੀ ਯਾਰ, ਇਹ ਬੰਦਾ ਕਿੱਡਾ ਬੇਦਿਮਾਗਾ ਸੀਗਾ, ਪੜ੍ਹਿਆ ਲਿਖਿਆ ਸੀਗਾ, ਬੈਂਕ ਦਾ ਮੈਨੇਜਰ ਸੀਗਾ। ਇਹਨੂੰ ਆਪਾਂ ਪਾਗਲ ਵੀ ਨਹੀਂ ਕਹਿ ਸਕਦੇ, ਕਿਉਂਕਿ ਪਾਗਲ ਬੰਦਾ ਪੁਲਿਸ ਨੂੰ ਇੰਨੇ ਛੱਛੋ ਪੰਜੇ 'ਚ ਨਹੀਂ ਪਾ ਸਕਦਾ, ਐਡੇ ਬਿਆਨ ਘੁਮਾ ਘੁਮਾ ਕੇ ਨਹੀਂ ਦੇ ਸਕਦਾ। ਇਹਨੂੰ ਆਪਾਂ ਸਿਰਫ ਇੱਕ ਸਾਈਕੋ ਕਹਿ ਸਕਦੇ ਹਾਂ ਜਾਂ ਇੱਕ ਸ਼ੱਕ ਦੀ ਬਿਮਾਰੀ ਦਾ ਮਰੀਜ਼ ਕਹਿ ਸਕਦੇ ਹਾਂ ਕਿ ਬੰਦੇ ਨੇ ਕ੍ਰਾਈਮ ਫਿਲਮਾਂ ਤੇ ਕ੍ਰਾਈਮ ਸੀਰੀਅਲ ਨੂੰ ਆਪਦੇ ਉੱਪਰ ਐਡਾ ਕੁ ਭਾਰੂ ਕਰ ਲਿਆ ਕਿ ਪਹਿਲਾਂ ਆਪਦੀ ਘਰਵਾਲੀ ਨੂੰ ਘਰੋਂ ਕੱਢਤਾ, ਉਹ ਤੇ ਤਲਾਕ ਦਾ ਕੇਸ ਲਾਤਾ ਤੇ ਮੁੜ ਕੇ ਆਪਦੀ ਬੇਟੀ ਨੂੰ ਵੀ ਇਹ ਸੋਚ ਕੇ ਮਾਰਤਾ ਕਿ ਇਹ ਮੇਰਾ ਖੂਨ ਨਹੀਂ ਹੈਗਾ, ਇਹ ਮੇਰੀ ਬੇਟੀ ਨਹੀਂ ਹੈਗੀ। 18 ਸਾਲਾਂ ਤੋਂ ਬਾਅਦ ਇਹ ਫਿਰ ਖੇਹ ਖਾਊਗੀ ਆਸ਼ਕਾਂ ਦੇ ਨਾਲ ਤੇ ਮੇਰਾ ਨਾਮ ਬਦਨਾਮ ਹੋਊਗਾ। ਹਾਲਾਂਕਿ ਬੰਦੇ ਨੇ ਨਾ ਕੁਝ ਆਪਦੀ ਅੱਖਾਂ ਨਾਲ ਵੇਖਿਆ ਸੀ, ਨਾ ਉਹਦੇ ਕੋਲੇ ਕੋਈ ਪ੍ਰੂਫ ਸੀ, ਨਾ ਕੋਈ ਸਬੂਤ ਸੀਗਾ। ਜਿਹੜੀਆਂ ਇਹ ਫਿਲਮਾਂ ਹੁੰਦੀਆਂ ਨੇ, ਜਿਹੜੇ ਇਹ ਕ੍ਰਾਈਮ ਸੀਰੀਅਲ ਹੁੰਦੇ ਆ, ਕੁਝ ਲੋਕਾਂ ਦੇ ਦਿਮਾਗ ਤੇ ਬਹੁਤ ਇਹ ਭਾਰੂ ਹੁੰਦੇ ਆ। ਇਸ ਗੱਲ ਕਰਕੇ ਫਿਲਮ ਨੂੰ ਫਿਲਮ ਦੇ ਨਜ਼ਰੀਏ ਨਾਲ ਦੇਖਿਆ ਕਰੋ, ਇਹਨਾਂ ਨੂੰ ਆਪਦੇ ਦਿਮਾਗ ਤੇ ਭਾਰੂ ਕਰਕੇ ਆਪਦਾ ਘਰ ਪਰਿਵਾਰ ਨਾ ਖਰਾਬ ਕਰਿਓ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।